ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ Australia News Bulletin ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਰੁਖ ਕਰਦੇ ਹਾਂ ਇਸ ਵੇਲੇ ਦੇ ਹੈਡਲਾਈਨਸ ਵੱਲ। ਤਾਂ ਕੈਨਬਰਾ ਵਿੱਚ ਕਿਰਾਏ ਦੀ ਬੁਕਿੰਗ ਤੇ ਲੇਵੀ ਦਾ ਰਿਹਾਇਸ਼ੀ ਸਪਲਾਈ ਤੇ ਪਵੇਗਾ ਪ੍ਰਭਾਵ, ਰੈਂਟਲ ਐਪਸ ਤੇ ਵਧੇਗੀ ਮਹਿੰਗਾਈ। ਈ ਸਕੂਟਰ ਆਪਰੇਟਰ ਅੰਦਰੂਨੀ ਮੈਲਬੌਰਨ ਵਿੱਚ ਯਾਰਾ ਸ਼ਹਿਰ ਦੇ ਇਕਰਾਰਨਾਮੇ ਤੋਂ ਹਟੇ ਪਿੱਛੇ। ਪੋਰਟ ਐਡੀਲੇਡ ਦਾ ਸੰਗੀਤ ਸਥਾਨ ਮਿਲਜ਼ੇਜ਼ ਡਿਸਟਿਲੇਸ਼ਨ ਸ਼ੋਰ ਦੀ ਸ਼ਿਕਾਇਤ ਕਾਰਨ ਹੋਵੇਗਾ ਬੰਦ। ਆਸਟ੍ਰੇਲੀਆਈ ਕ੍ਰਿਕਟ ਵਿੱਚ ਨਵਾਂ ਹੰਗਾਮਾ, ਇੱਕ ਤਜਰਬੇਕਾਰ ਖਿਡਾਰੀ ਮੈਚ ਛੱਡ ਪਤਨੀ ਨਾਲ ਐਫ ਵਨ ਰੇਸ ਦੇਖਣ ਨਿਕਲਿਆ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਏ ਸੀ ਟੀ ਸਰਕਾਰ ਦਾ ਕਹਿਣਾ ਹੈ ਕਿ ਥੋੜੇ ਸਮੇਂ ਲਈ ਕਿਰਾਏ ਦੀਆਂ ਰਿਹਾਇਸ਼ਾਂ ਦੀ ਬੁਕਿੰਗ ਤੇ ਲੇਵੀ ਲਗਾਉਣ ਦਾ ਕੈਨਬਰਾ ਵਿੱਚ ਰਿਹਾਇਸ਼ ਦੀ ਸਪਲਾਈ ਵਧਾਉਣ ਤੇ ਸਿਰਫ ਬਹੁਤ ਹੀ ਮਾਮੂਲੀ ਪ੍ਰਭਾਵ ਪਵੇਗਾ, ਕਿਉਂਕਿ ਯੋਜਨਾਬੱਧ ਟੈਕਸ ਦਾ ਮੁੱਖ ਉਦੇਸ਼ ਮਾਲੀਆ ਵਧਾਉਣਾ ਹੈ। ਦੱਸ ਦਈਏ ਕਿ ਇਸ ਹਫ਼ਤੇ ਪੇਸ਼ ਕੀਤੇ ਗਏ ਕਾਨੂੰਨ ਦੇ ਤਹਿਤ Airbnb ਅਤੇ ਸਟੇਜ਼ ਵਰਗੇ ਬੁਕਿੰਗ ਸੇਵਾ ਐਪਸ ਨੂੰ ਜੁਲਾਈ ਤੋਂ ਬੁਕਿੰਗ ਤੇ ਪੰਜ ਪ੍ਰਤੀਸ਼ਤ ਲੇਵੀ ਦਾ ਭੁਗਤਾਨ ਕਰਨਾ ਪਵੇਗਾ, ਜੋ ਕਿ ਸੰਭਾਵਿਤ ਤੌਰ ਤੇ ਯੂਜ਼ਰਸ ਨੂੰ ਦੇਣਾ ਪਵੇਗਾ। ਏ ਸੀ ਟੀ ਦੇ ਖਜ਼ਾਨਚੀ ਕ੍ਰਿਸ ਸਟੀਲ ਨੇ ਕਿਹਾ ਕਿ ਇਸ ਖੇਤਰ ਵਿੱਚ ਅੰਦਾਜ਼ਨ ਗਿਆਰਾਂ ਸੌ ਥੋੜ੍ਹੇ ਸਮੇਂ ਲਈ ਕਿਰਾਏ ਤੇ ਦੇਣ ਵਾਲੀਆਂ ਰਿਹਾਇਸ਼ਾਂ ਸਨ ਅਤੇ ਉਮੀਦ ਕੀਤੀ ਜਾ ਰਹੀ ਹੈ ਕਿ ਲੇਵੀ ਦਾ ਉਹਨਾਂ ਵਿੱਚੋਂ ਕੁਝ ਨੂੰ ਲੰਬੇ ਸਮੇਂ ਦੇ ਕਿਰਾਏ ਤੇ ਬਦਲਣ ਤੇ ਬਹੁਤ ਮਾਮੂਲੀ ਪਰ ਸਕਾਰਾਤਮਕ ਅਸਰ ਪਵੇਗਾ। ਇੱਕ ਸਮੇਂ ਜਦੋਂ ਸਾਨੂੰ ਹੋਰ ਰਿਹਾਇਸ਼ੀ ਸਪਲਾਈ ਦੀ ਜ਼ਰੂਰਤ ਹੈ, ਇਸ ਦਾ ਅਜੇ ਵੀ ਸੰਭਾਵੀ ਤੌਰ ਤੇ ਸਕਾਰਾਤਮਕ ਪ੍ਰਭਾਵ ਹੈ। ਇਸ ਦੀ ਬਜਾਏ ਲੇਵੀ ਦਾ ਮੁੱਖ ਉਦੇਸ਼ ਮਾਲੀਆ ਪੈਦਾ ਕਰਨਾ ਅਤੇ ਇਸ ਵਪਾਰ ਵਿੱਚ ਖੇਡਣ ਦੇ ਮੈਦਾਨ ਨੂੰ ਬਰਾਬਰ ਕਰਨਾ ਹੋਵੇਗਾ। ਮੌਜੂਦਾ ਰਿਹਾਇਸ਼ ਪ੍ਰਦਾਤਾਵਾਂ ਦੀ ਇੱਕ ਸ਼੍ਰੇਣੀ ਹੈ, ਜਿਵੇਂ ਕਿ ਹੋਟਲ, ਜੋ ਤਨਖਾਹ ਟੈਕਸਾਂ ਸਮੇਤ ਕਈ ਤਰ੍ਹਾਂ ਦੇ ਟੈਕਸ ਅਦਾ ਕਰਦੇ ਨੇ, ਜੋ ਕਿ ਥੋੜ੍ਹੇ ਸਮੇਂ ਦੇ ਕਿਰਾਏ ਪ੍ਰਦਾਤਾਵਾਂ ਦੁਆਰਾ ਅਦਾ ਨਹੀਂ ਕੀਤੇ ਜਾਂਦੇ। ਇਹ ਬਿੱਲ ਇੱਕ ਨਿਰਪੱਖ ਸੰਤੁਲਨ ਬਣਾਉਂਦਾ ਹੈ। ਇਹ ਲੇਵੀ ਅਠਾਈ ਦਿਨਾਂ ਤੋਂ ਘੱਟ ਸਮੇਂ ਦੀ ਬੁਕਿੰਗ ਤੇ ਲਾਗੂ ਹੋਵੇਗੀ ਅਤੇ ਸਰਕਾਰ ਨੂੰ ਉਮੀਦ ਹੈ ਕਿ ਇਹ ਲਾਗਤ ਖਪਤਕਾਰਾਂ ਤੇ ਪਾ ਦਿੱਤੀ ਜਾਵੇਗੀ। ਬੁਕਿੰਗ ਸੇਵਾ ਪ੍ਰਦਾਤਾਵਾਂ ਦੀ ਤਿਮਾਹੀ ਦੇ ਅੰਤ ਵਿੱਚ ਤੀਹ ਦਿਨਾਂ ਦੇ ਅੰਦਰ ਰਜਿਸਟਰ ਕਰਨ, ਤਿਮਾਹੀ ਰਿਟਰਨ ਜਮ੍ਹਾਂ ਕਰਨ ਅਤੇ ਲੇਵੀ ਦਾ ਭੁਗਤਾਨ ਕਰਨ ਦੀ ਜ਼ਿੰਮੇਵਾਰੀ ਹੋਵੇਗੀ। ਥੋੜ੍ਹੇ ਸਮੇਂ ਲਈ ਰਹਿਣ ਵਾਲੇ ਪਲੇਟਫਾਰਮ ਸੈਲਾਨੀ ਅਰਥ ਵਿਵਸਥਾ ਦਾ ਇੱਕ ਮਹੱਤਵਪੂਰਨ ਹਿੱਸਾ ਬਣੇ ਰਹਿਣਗੇ। ਦੱਸ ਦਈਏ ਕਿ ਸਰਕਾਰ ਨੇ ਪਿਛਲੇ ਸਾਲ ਦੇ ਬਜਟ ਵਿੱਚ ਲੇਵੀ ਲਈ ਵਚਨਬੱਧਤਾ ਪ੍ਰਗਟਾਈ ਸੀ, ਜਿਸ ਵਿੱਚ ਅੰਦਾਜ਼ਾ ਲਗਾਇਆ ਗਿਆ ਸੀ ਕਿ ਇਹ ਆਪਣੇ ਪਹਿਲੇ ਸਾਲ ਵਿੱਚ ਤਿੰਨ ਦਸ਼ਮਲਵ ਅੱਠ ਮਿਲੀਅਨ ਜੁਟਾਏਗੀ, ਜਿਸ ਤੋਂ ਬਾਅਦ ਦੋ ਹਜ਼ਾਰ ਛੱਬੀ ਸਤਾਈ ਵਿੱਚ ਲਗਭਗ ਚਾਰ ਮਿਲੀਅਨ ਡਾਲਰ ਜੁਟਾਏਗੀ। ਇਹ ਵਿਕਟੋਰੀਆ ਸਰਕਾਰ ਦੁਆਰਾ ਥੋੜ੍ਹੇ ਸਮੇਂ ਵਿੱਚ ਰੁਕਣ ਵਾਲੀ ਰਿਹਾਇਸ਼ ਤੇ ਲਗਾਏ ਗਏ ਸੱਤ ਦਸ਼ਮਲਵ ਪੰਜ ਪ੍ਰਤੀਸ਼ਤ ਟੈਕਸ ਦੇ ਆਧਾਰ ਤੇ ਤਿਆਰ ਕੀਤਾ ਗਿਆ ਹੈ। ਖਜ਼ਾਨਾ ਵਿਭਾਗ ਨੇ ਬਿੱਲ ਨੂੰ ਇਸ ਤਰੀਕੇ ਨਾਲ ਤਿਆਰ ਕੀਤਾ ਹੈ ਕਿ ਇਹ ਯਕੀਨੀ ਬਣਾਇਆ ਜਾਵੇ ਕਿ ਲੇਵੀ ਬੁਕਿੰਗ ਦੀ ਕੁੱਲ ਲਾਗਤ ਤੇ ਲਾਗੂ ਹੋਵੇ।
ਮੂਨੀ ਵੈਲੀ ਕੌਂਸਲ ਨੇ ਕਿਹਾ ਹੈ ਕਿ ਉਹ ਹੋਰ ਸਥਾਨਕ ਸਰਕਾਰੀ ਖੇਤਰਾਂ ਵਿੱਚ ਸਾਂਝੇ ਈ ਸਕੂਟਰ ਟਰਾਇਲਾਂ ਦੀ ਨਿਗਰਾਨੀ ਕਰ ਰਹੀ ਹੈ ਅਤੇ ਉਹਨਾਂ ਨੇ ਨੋਟ ਕੀਤਾ ਹੈ ਕਿ ਉਹ ਆਪਣੇ ਕੁਝ ਸਥਾਨਕ ਨਿਵਾਸੀਆਂ ਦੀਆਂ ਚਿੰਤਾਵਾਂ ਤੋਂ ਜਾਣੂ ਹੋ ਰਹੇ ਨੇ। ਉਹਨਾਂ ਨੇ ਭਰੋਸਾ ਦਿੱਤਾ ਹੈ ਕਿ ਮਾਹਿਰ ਅਜੇ ਵੀ ਕਿਫਾਇਤੀ ਆਵਾਜਾਈ ਦੇ ਭਵਿੱਖ ਬਾਰੇ ਆਸ਼ਾਵਾਦੀ ਹੋ ਸਕਦੇ ਹਨ। ਤਾਂ ਇਸ ਬਦਲਾਅ ਦੇ ਤਹਿਤ ਲਾਈਮ ਅਤੇ ਨਿਊਰੋਨ ਆਪਰੇਟਰਾਂ ਨੂੰ ਕੌਂਸਲ ਨੂੰ ਚਾਰ ਸੌ ਪ੍ਰਤੀਸ਼ਤ ਵਾਧੂ ਫੀਸ ਦਾ ਭੁਗਤਾਨ ਕਰਨ ਲਈ ਮਜਬੂਰ ਕੀਤਾ ਜਾ ਰਿਹਾ ਹੈ, ਪ੍ਰਤੀ ਈ ਸਕੂਟਰ ਪ੍ਰਤੀ ਦਿਨ ਪੰਜ ਡਾਲਰ ਦਾ ਵਾਧਾ, ਜੋ ਕਿ ਇੱਕ ਡਾਲਰ ਤੋਂ ਵੱਧ ਹੈ। ਕੌਂਸਲ ਨੇ ਕਿਹਾ ਕਿ ਇਹ ਵਾਧਾ ਰੇਟ ਪੇਅਰਾਂ ਦੇ ਪੰਜ ਲੱਖ ਸੱਤਰ ਹਜ਼ਾਰ ਡਾਲਰ ਦੇ ਪੈਸੇ ਦੀ ਭਰਪਾਈ ਲਈ ਜ਼ਰੂਰੀ ਸੀ, ਜੋ ਫੁੱਟਪਾਥਾਂ ਤੇ ਖਿੰਡੇ ਹੋਏ ਸਕੂਟਰਾਂ ਨੂੰ ਸਾਫ਼ ਕਰਨਾ, ਸਕੂਟਰ ਪਾਰਕਿੰਗ ਬੇ ਵਿੱਚ ਰੱਖਣ ਅਤੇ ਇੱਕ ਵਕੀਲ ਦੁਆਰਾ ਕਾਨੂੰਨੀ ਕਾਰਵਾਈ ਦਾ ਬਚਾਅ ਕਰਨ ਲਈ ਖਰਚ ਹੋ ਰਿਹਾ ਸੀ, ਜਿਸ ਨੇ ਦੋਸ਼ ਲਗਾਇਆ ਕਿ ਇਹ ਯੋਜਨਾ ਸੁਰੱਖਿਆ ਲਈ ਖਤਰਾ ਹੈ। ਸਿਡਨੀ ਯੂਨੀਵਰਸਿਟੀ ਦੇ ਟਰਾਂਸਪੋਰਟ ਮੈਨੇਜਮੈਂਟ ਦੇ ਪ੍ਰੋਫੈਸਰ ਸਟੀਫਨ ਗਰੀਵਜ਼ ਨੇ ਕਿਹਾ ਕਿ ਲਾਈਮ ਅਤੇ ਨਿਊਰੋਨ ਨੂੰ ਵਾਪਸ ਲੈਣਾ ਸੈਰ ਸਪਾਟੇ ਵਿਦਿਆਰਥੀਆਂ ਅਤੇ ਉਹਨਾਂ ਯਾਤਰੀਆਂ ਲਈ ਚੰਗੀ ਖਬਰ ਨਹੀਂ ਹੈ ਜੋ ਜਨਤਕ ਆਵਾਜਾਈ ਨਾਲ ਜੁੜਨ ਲਈ ਇਹਨਾਂ ਦੀ ਵਰਤੋਂ ਕਰਦੇ ਨੇ, ਪਰ ਉਹਨਾਂ ਦਾ ਮੰਨਣਾ ਹੈ ਕਿ ਮੈਲਬੌਰਨ ਵਿੱਚ ਟਿਕਾਊ ਅਤੇ ਕਿਫਾਇਤੀ ਆਵਾਜਾਈ ਅਜੇ ਵੀ ਪ੍ਰਾਪਤ ਕੀਤੀ ਜਾ ਸਕਦੀ ਹੈ। ਮੈਲਬੌਰਨ ਵਿੱਚ ਈ-ਸਕੂਟਰਾਂ ਦੇ ਭਵਿੱਖ ਨੂੰ ਯਕੀਨੀ ਬਣਾਉਣ ਲਈ ਇੱਕ ਹੋਰ ਵਿਕਲਪ ਲਾਜ਼ਮੀ ਥਰਡ ਪਾਰਟੀ ਸੀ ਪੀ ਟੀ ਵਰਗਾ ਬੀਮਾ ਪੇਸ਼ ਕਰਨਾ ਹੋਵੇਗਾ। ਸਾਨੂੰ ਉਹਨਾਂ ਨਾਲ ਇੱਕ ਵਾਹਨ ਵਾਂਗ ਵਿਵਹਾਰ ਕਰਨ ਦੀ ਲੋੜ ਹੈ, ਇਸ ਅਰਥ ਵਿੱਚ ਕਿ ਲੋਕਾਂ ਨੂੰ ਕੁਝ ਬੀਮਾ ਕਰਵਾਉਣ ਦੀ ਲੋੜ ਹੈ। ਇਹ ਉਸੇ ਸੀ ਪੀ ਟੀ ਮਾਡਲ ਤੇ ਇੱਕ ਛੋਟੀ ਜਿਹੀ ਲਾਗਤ ਹੋ ਸਕਦੀ ਹੈ ਜੋ ਅਸੀਂ ਵਰਤਮਾਨ ਵਿੱਚ ਅਦਾ ਕਰਦੇ ਹਾਂ। ਇਹ ਕਾਫੀ ਵਾਜਬ ਜਾਪਦਾ ਹੈ ਤਾਂ ਜੋ ਜੇਕਰ ਤੁਸੀਂ ਕਿਸੇ ਦੁਰਘਟਨਾ ਦੇ ਸ਼ਿਕਾਰ ਹੋ ਜਾਂਦੇ ਹੋ ਤੇ ਕਿਸੇ ਨੂੰ ਸੱਟ ਲੱਗ ਜਾਂਦੀ ਹੈ ਤਾਂ ਉਸ ਨੁਕਸਾਨ ਨੂੰ ਕਵਰ ਕੀਤਾ ਜਾ ਸਕਦਾ ਹੈ, ਜਿਵੇਂ ਕਿ ਜੇਕਰ ਉਹ ਕਿਸੇ ਕਾਰ ਨਾਲ ਟਕਰਾ ਵੀ ਜਾਂਦੇ ਨੇ ਤਾਂ ਬੀਮਾ ਤਾਂ ਮਿਲ ਹੀ ਜਾਏਗਾ। ਪੋਰਟ ਐਡੀਲੇਡ ਸੰਗੀਤ ਸਥਾਨ ਮਿਲਜ਼ੇਜ਼ ਡਿਸਟਿਲੇਸ਼ਨ ਸ਼ੋਰ ਦੀ ਸ਼ਿਕਾਇਤ ਕਾਰਨ ਬੰਦ ਹੋਣ ਦਾ ਸਾਹਮਣਾ ਕਰ ਰਿਹਾ ਹੈ। ਪੋਰਟ ਐਡੀਲੇਡ ਦੇ ਇੱਕ ਖੇਤਰ ਵਿੱਚ ਇੱਕ ਪ੍ਰਸਿੱਧ ਸਥਾਨ ਦੇ ਮਾਲਕਾਂ ਦਾ ਕਹਿਣਾ ਹੈ ਕਿ ਮਨੋਰੰਜਨ ਅਤੇ ਭਾਈਚਾਰਕ ਜ਼ਮੀਨ ਦੀ ਵਰਤੋਂ ਲਈ ਇਸ ਜਗ੍ਹਾ ਦਾ ਇਸਤੇਮਾਲ ਕੀਤਾ ਜਾਂਦਾ ਹੈ, ਜੋ ਕਿ ਇੱਕ ਆਵਾਜ਼ ਦੀ ਸ਼ਿਕਾਇਤ ਕਾਰਨ ਬੰਦ ਹੋਣ ਜਾ ਰਿਹਾ ਹੈ। ਦੱਸ ਦਈਏ ਕਿ ਮਿਲਜੇਸ ਡਿਸਟਿਲੇਸ਼ਨ ਤਿੰਨ ਸਾਲਾਂ ਤੋਂ ਟੌਡ ਸਟਰੀਟ ਤੇ ਸਥਿਤ ਹੈ, ਜਿੱਥੇ ਇਹ ਸਥਾਨਕ ਤੌਰ ਤੇ ਬਣੀ ਹੋਈ ਸ਼ਰਾਬ ਪਰੋਸਦਾ ਹੈ, ਇਹ ਕੈਫੇ ਅਤੇ ਆਰਟਸ ਕਲਾਸਾਂ ਚਲਾਉਂਦਾ ਹੈ, ਲਾਈਵ ਸੰਗੀਤ ਦੀ ਪੇਸ਼ਕਸ਼ ਕਰਦਾ ਹੈ ਅਤੇ ਰਾਜ ਦੀ ਸੈਰ ਸਪਾਟਾ ਵੈਬਸਾਈਟ ਤੇ ਸੂਚੀਬੱਧ ਵੀ ਹੈ। ਇੱਕ ਵਪਾਰਕ ਕੇਂਦਰ ਦੇ ਨਾਲ ਲੱਗਦੀ ਅਤੇ ਰਾਇਲ ਆਰਮਸ ਹੋਟਲ ਦੇ ਆਲੇ-ਦੁਆਲੇ ਇੱਕ ਰੈਸਟੋਰੈਂਟ ਅਤੇ ਬੋਤਲਾਂ ਦੀ ਦੁਕਾਨ ਤੋਂ ਥੋੜ੍ਹੀ ਦੂਰ ਚੌੜੀ ਗਲੀ ਵਿੱਚ ਲਗਭਗ ਇੱਕ ਦਰਜਨ ਨਿਵਾਸੀ ਤੇ ਕਈ ਹੋਰ ਕਾਰੋਬਾਰ ਮੌਜੂਦ ਹਨ। ਮਾਲਕ ਐਡਰੀਅਨ ਗਲੇਂਡੋ ਨੇ ਕਿਹਾ ਕਿ ਉਹਨਾਂ ਦੀਆਂ ਮੁਸ਼ਕਲਾਂ ਪਿਛਲੇ ਸਾਲ ਅਪ੍ਰੈਲ ਵਿੱਚ ਸ਼ੁਰੂ ਹੋਈਆਂ ਸਨ, ਜਦੋਂ ਇੱਕ ਰਿਹਾਇਸ਼ ਦੇ ਦੋ ਨਿਵਾਸੀਆਂ ਨੇ ਦੱਖਣੀ ਆਸਟ੍ਰੇਲੀਆ ਦੀ ਲਾਇਸੈਂਸਿੰਗ ਕੋਰਟ ਵਿੱਚ ਸ਼ੋਰ ਸ਼ਰਾਬੇ ਬਾਰੇ ਸ਼ਿਕਾਇਤ ਕੀਤੀ ਸੀ। ਅਦਾਲਤ ਨੇ ਸ਼ੁਰੂ ਵਿੱਚ ਸ਼ਿਕਾਇਤ ਨੂੰ ਖਾਰਜ ਕਰ ਦਿੱਤਾ ਕਿਉਂਕਿ ਉਹ ਸਿਰਫ ਇੱਕ ਸੀ। ਕਿਸੇ ਲਾਇਸੈਂਸਸ਼ੁਦਾ ਸਥਾਨ ਬਾਰੇ ਸ਼ੋਰ ਦੀ ਸ਼ਿਕਾਇਤ ਤੇ ਵਿਚਾਰ ਕਰਨ ਲਈ ਘੱਟੋ-ਘੱਟ ਦਸ ਲੋਕਾਂ ਦੁਆਰਾ ਸ਼ਿਕਾਇਤ ਕੀਤੀ ਜਾਣੀ ਚਾਹੀਦੀ ਹੈ ਜੋ ਉਸ ਖੇਤਰ ਵਿੱਚ ਰਹਿੰਦੇ ਹੋਣ, ਕੰਮ ਕਰਦੇ ਹੋਣ ਜਾਂ ਪੂਜਾ ਕਰਦੇ ਹੋਣ।
ਦੱਖਣੀ ਅਫਰੀਕਾ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਵਿੱਚ ਕਿਹਾ ਗਿਆ ਹੈ ਕਿ ਸ਼ਰਾਬ ਤੇ ਜੂਆ ਕਮਿਸ਼ਨਰ ਸ਼ਿਕਾਇਤ ਦੀ ਪ੍ਰਕਿਰਤੀ ਦੇ ਆਧਾਰ ਤੇ ਘੱਟ ਲੋਕਾਂ ਦੁਆਰਾ ਕੀਤੀਆਂ ਗਈਆਂ ਸ਼ਿਕਾਇਤਾਂ ਨੂੰ ਸਵੀਕਾਰ ਕਰ ਸਕਦਾ ਹੈ। ਗਲਿੰਡੋ ਅਤੇ ਉਹਨਾਂ ਦੀ ਪਤਨੀ ਹੈਲਨ ਨੇ ਕਿਹਾ ਕਿ ਉਹ ਦੋ ਹਜ਼ਾਰ ਤੇਈ ਦੇ ਅੱਧ ਵਿੱਚ ਸ਼ਿਕਾਇਤਕਰਤਾ ਨਾਲ ਆਪਣੀਆਂ ਸਮੱਸਿਆਵਾਂ ਬਾਰੇ ਗੱਲ ਕਰਨ ਲਈ ਪਹਿਲਾਂ ਹੀ ਮਿਲ ਚੁੱਕੇ ਸਨ ਅਤੇ ਇਮਾਰਤ ਦੇ ਸਾਹਮਣੇ ਪਚਵੰਜਾ ਡੈਸੀਬਲ ਸਾਊਂਡਪਰੂਫ ਦਰਵਾਜ਼ੇ ਲਗਾਉਣ ਦੇ ਨਾਲ-ਨਾਲ ਅੰਦਰੂਨੀ ਸਾਊਂਡ ਇਨਸੂਲੇਸ਼ਨ ਲਗਾਉਣ ਲਈ ਸਤਾਈ ਹਜ਼ਾਰ ਡਾਲਰ ਦਾ ਖਰਚਾ ਕੀਤਾ ਸੀ। ਉਹਨਾਂ ਦੱਸਿਆ ਕਿ ਅੱਜ ਅਸੀਂ ਜਿੱਥੇ ਵੀ ਕੋਈ ਸੰਗੀਤ ਚਲਾਉਂਦੇ ਹਾਂ, ਦਰਵਾਜ਼ੇ ਬੰਦ ਰੱਖਦੇ ਹਾਂ ਤੇ ਸਾਡੇ ਕੋਲ ਲੋਕਾਂ ਨੂੰ ਦਰਵਾਜ਼ੇ ਖੁੱਲ੍ਹੇ ਰੱਖਣ, ਬਾਹਰ ਸ਼ਰਾਬ ਪੀਣ, ਇਸ ਤਰ੍ਹਾਂ ਦੀ ਚੀਜ਼ ਦੀ ਆਗਿਆ ਨਾ ਦੇਣ ਬਾਰੇ ਕਈ ਪ੍ਰਕਿਰਿਆਵਾਂ ਹਨ, ਪਰ ਇਹ ਮੁੱਦਾ ਸਥਾਨਕ ਕੌਂਸਲ ਦੇ ਯੋਜਨਾ ਵਿਭਾਗ ਦੇ ਇੱਕ ਵਿਅਕਤੀ ਦੁਆਰਾ ਚੁੱਕਿਆ ਗਿਆ ਸੀ ਤੇ ਦੱਖਣੀ ਆਸਟ੍ਰੇਲੀਆ ਦੀ ਲਾਇਸੈਂਸਿੰਗ ਅਦਾਲਤ ਵਿੱਚ ਇਸ ਨੂੰ ਵਾਪਸ ਚਲਾਇਆ ਗਿਆ। ਉਹਨਾਂ ਨੂੰ ਅਕਤੂਬਰ ਵਿੱਚ ਇੱਕ ਪੱਤਰ ਮਿਲਿਆ ਤੇ ਉਦੋਂ ਤੋਂ ਉਹ ਪਿੱਛੇ ਅੱਗੇ ਸਨ। ਉਹਨਾਂ ਨੇ ਕੌਂਸਲ ਨੂੰ ਕਈ ਵਾਰ ਅਦਾਲਤ ਵਿੱਚ ਪੇਸ਼ ਕਰਨ ਦੀ ਦੇਰੀ ਕੀਤੀ ਹੈ। ਰਾਜ ਦੇ ਯੋਜਨਾਬੰਦੀ ਅਤੇ ਡਿਜ਼ਾਈਨ ਕੋਡ ਦੇ ਤਹਿਤ ਇੱਕ ਸ਼ਹਿਰੀ ਗਤੀਵਿਧੀ ਕੇਂਦਰ ਜ਼ੋਨ ਖੇਤਰੀ ਅਤੇ ਜ਼ਿਲ੍ਹਾ ਪੱਧਰ ਦੀ ਆਬਾਦੀ ਅਤੇ ਜੀਵਨ ਸ਼ੈਲੀ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਲੋੜੀਂਦੀਆਂ ਸੇਵਾਵਾਂ ਤੇ ਸਹੂਲਤਾਂ ਦੀ ਪੂਰੀ ਸ਼੍ਰੇਣੀ ਦਾ ਸਮਰਥਨ ਕਰਦਾ ਹੈ। ਇਸ ਦੇ ਦਿਸ਼ਾ ਨਿਰਦੇਸ਼ ਦੱਸਦੇ ਨੇ ਕਿ ਇਹ ਜ਼ੋਨ ਪ੍ਰਚੂਨ, ਦਫ਼ਤਰ, ਭਾਈਚਾਰਕ, ਨਾਗਰਿਕ, ਮਨੋਰੰਜਨ, ਵਿੱਦਿਅਕ, ਸੈਲਾਨੀ ਅਤੇ ਮਨੋਰੰਜਨ ਭੂਮੀ ਵਰਤੋਂ ਅਤੇ ਗਤੀਵਿਧੀਆਂ ਨੂੰ ਅਨੁਕੂਲ ਬਣਾਉਂਦਾ ਹੈ। ਪੋਰਟ ਐਡੀਲੇਡ ਵਿੱਚ ਇਸ ਸ਼੍ਰੇਣੀ ਦੇ ਅਧੀਨ ਇੱਕ ਉਪ ਜ਼ੋਨ ਸ਼ਾਮਿਲ ਹੈ, ਜਿੱਥੇ ਇਹ ਪੋਰਟ ਐਡੀਲੇਡ ਦੇ ਵਿਲੱਖਣ ਸਮੁੰਦਰੀ ਇਤਿਹਾਸ ਤੇ ਵਪਾਰਕ ਵਿਰਾਸਤ ਤੇ ਚਰਿੱਤਰ ਨਾਲ ਸੰਬੰਧਿਤ ਸੈਰ ਸਪਾਟਾ, ਸੱਭਿਆਚਾਰ ਅਤੇ ਮਨੋਰੰਜਨ ਸਹੂਲਤਾਂ ਦੇ ਵਿਕਾਸ ਤੇ ਇੱਕ ਪ੍ਰਮੁੱਖ ਰਾਜ ਸੈਰ ਸਪਾਟਾ ਸਥਾਨ ਵਜੋਂ ਜ਼ੋਨ ਨੂੰ ਉਤਸ਼ਾਹਿਤ ਤੇ ਮਸ਼ਹੂਰ ਕਰਦਾ ਹੈ। ਮਿਲੇਜ ਡਿਸਟੀਲੇਸ਼ਨ ਦੱਖਣੀ ਆਸਟ੍ਰੇਲੀਆ ਦੀ ਟੂਰਿਜ਼ਮ ਵੈੱਬਸਾਈਟ ਤੇ ਸੂਚੀਬੱਧ ਹੈ। ਕੌਂਸਲ ਨੂੰ ਨੇੜਲੇ ਨਿਵਾਸੀਆਂ ਤੋਂ ਮਿਲੇਜਸ ਦੇ ਸ਼ਰਾਬ ਲਾਇਸੈਂਸ ਦੀ ਪਾਲਣਾ ਬਾਰੇ ਚਿੰਤਾਵਾਂ ਤਾਂ ਮਿਲੀਆਂ ਸਨ, ਉਸ ਅਨੁਸਾਰ ਮਾਮਲੇ ਦੀ ਜਾਂਚ ਵੀ ਕੀਤੀ ਗਈ। ਕੌਂਸਲ ਨੇ ਕਾਰੋਬਾਰ ਨੂੰ ਇਨ੍ਹਾਂ ਮੁੱਦਿਆਂ ਨੂੰ ਹੱਲ ਕਰਨ ਦੇ ਤਰੀਕੇ ਬਾਰੇ ਕਈ ਸਿਫਾਰਸ਼ਾਂ ਕੀਤੀਆਂ, ਜਿਸ ਵਿੱਚ ਸ਼ੋਰ ਦੇ ਪੱਧਰ ਨੂੰ ਘਟਾਉਣ ਦੇ ਸੁਝਾਅ ਵੀ ਸ਼ਾਮਿਲ ਸਨ। ਇਸ ਸਾਰੀ ਪ੍ਰਕਿਰਿਆ ਦੌਰਾਨ ਕਾਰੋਬਾਰ ਨੂੰ ਬਿਨਾਂ ਕਿਸੇ ਪਾਬੰਦੀ ਦੇ ਕੰਮ ਕਰਨਾ ਜਾਰੀ ਰੱਖਣ ਦੀ ਇਜਾਜ਼ਤ ਦਿੱਤੀ ਗਈ ਸੀ ਅਤੇ ਕਿਸੇ ਵੀ ਸਮੇਂ ਕਾਰੋਬਾਰ ਨੂੰ ਬੰਦ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਬਾਰ ਮੈਨੇਜਰ ਦੁਆਰਾ ਸ਼ੁਰੂ ਕੀਤੀ ਗਈ ਇੱਕ ਪਟੀਸ਼ਨ, ਜਿਸ ਨੂੰ ਸਥਾਨ ਖੁੱਲ੍ਹਾ ਰੱਖਣ ਦੇ ਲਈ ਸ਼ੁਰੂ ਕੀਤਾ ਗਿਆ ਸੀ, ਤੇ ਸ਼ੁੱਕਰਵਾਰ ਸਵੇਰੇ ਨੌ ਸੌ ਤੋਂ ਵੱਧ ਲੋਕਾਂ ਨੇ ਦਸਤਖਤ ਕੀਤੇ ਸਨ, ਪਰ ਫਿਰ ਵੀ ਇਸ ਨੂੰ ਬੰਦ ਕਰਨ ਦੀਆਂ ਸ਼ਿਕਾਇਤਾਂ ਤੇ ਵੀ ਲਗਾਤਾਰ ਜ਼ੋਰ ਪਾਇਆ ਜਾ ਰਿਹਾ ਹੈ। ਆਸਟ੍ਰੇਲੀਆਈ ਕ੍ਰਿਕਟ ਟੀਮ ਦੇ ਤਜਰਬੇਕਾਰ ਓਪਨਿੰਗ ਬੱਲੇਬਾਜ਼ ਉਸਮਾਨ ਖਵਾਜ਼ਾ ਇੱਕ ਨਵੀਂ ਮੁਸੀਬਤ ਵਿੱਚ ਫਸਦੇ ਨਜ਼ਰ ਆ ਰਹੇ ਨੇ। ਹਾਲ ਹੀ ਵਿੱਚ ਖਵਾਜ਼ਾ ਆਪਣੀ ਪਤਨੀ ਰੇਚਲ ਨਾਲ ਐਫ ਵਨ ਰੇਸ ਦੇਖਣ ਲਈ ਘਰੇਲੂ ਕ੍ਰਿਕਟ ਵਿੱਚ ਸ਼ੈਫੀਲਡ ਸ਼ੀਲਡ ਮੁਕਾਬਲੇ ਦਾ ਇੱਕ ਮੈਚ ਛੱਡ ਕੇ ਚਲੇ ਗਏ, ਜਿਸ ਤੋਂ ਬਾਅਦ ਵਿਵਾਦ ਸ਼ੁਰੂ ਹੋ ਗਿਆ। ਦੱਸ ਦਈਏ ਕਿ ਉਸਮਾਨ ਖਵਾਜ਼ਾ ਸ਼ੈਫੀਲਡ ਸ਼ੀਲਡ ਵਿੱਚ ਕੁਈਨਜ਼ਲੈਂਡ ਲਈ ਖੇਡਦਾ ਹੈ। ਮੈਚ ਨਾ ਖੇਡਣ ਬਾਰੇ ਖਵਾਜ਼ਾ ਨੇ ਕਿਹਾ ਕਿ ਉਹਨਾਂ ਨੂੰ ਹੈਮਸਟ੍ਰਿੰਗ ਦੀ ਸੱਟ ਲੱਗੀ ਹੈ, ਜਿਸ ਕਾਰਨ ਉਹ ਨਹੀਂ ਖੇਡ ਸਕੇ। ਪਰ ਕੁਈਨਜ਼ਲੈਂਡ ਦੇ ਐਲੀਟ ਕ੍ਰਿਕਟ ਦੇ ਮੁਖੀ ਜੋ ਡੇਵਿਸ ਦਾ ਮੰਨਣਾ ਹੈ ਕਿ ਖਵਾਜ਼ਾ ਪੂਰੀ ਤਰ੍ਹਾਂ ਫਿਟ ਸਨ ਅਤੇ ਉਹਨਾਂ ਨੇ ਜਿਸ ਸੱਟ ਦਾ ਜ਼ਿਕਰ ਕੀਤਾ ਉਹ ਸਹੀ ਨਹੀਂ।
ਜੋ ਡੇਵਿਸ ਨੇ ਇੱਕ ਬਿਆਨ ਵਿੱਚ ਕਿਹਾ ਕਿ ਸਾਡੇ ਮੈਡੀਕਲ ਸਟਾਫ ਨੇ ਸਾਨੂੰ ਦੱਸਿਆ ਕਿ ਖਵਾਜ਼ਾ ਮੈਚ ਖੇਡਣ ਲਈ ਪੂਰੀ ਤਰ੍ਹਾਂ ਫਿੱਟ ਹੈ। ਕ੍ਰਿਕਟ ਆਸਟ੍ਰੇਲੀਆ ਦੇ ਮੈਡੀਕਲ ਸਟਾਫ ਨੇ ਵੀ ਕਿਹਾ ਕਿ ਖਵਾਜ਼ਾ ਪੂਰੀ ਤਰ੍ਹਾਂ ਤੰਦਰੁਸਤ ਸਨ। ਖਵਾਜ਼ਾ ਦੇ ਸ਼ੈਫੀਲਡ ਸ਼ੀਲਡ ਮੈਚ ਤੋਂ ਖੁੰਝਣ ਦਾ ਕੋਈ ਕਾਰਨ ਨਹੀਂ ਸੀ। ਅਜਿਹੀ ਸਥਿਤੀ ਵਿੱਚ ਖਵਾਜ਼ਾ ਦਾ ਜਾਣਬੁੱਝ ਕੇ ਕੁਈਨਜ਼ਲੈਂਡ ਲਈ ਨਾ ਖੇਡਣਾ ਬਹੁਤ ਨਿਰਾਸ਼ਾਜਨਕ ਹੈ। ਕੁਈਨਜ਼ਲੈਂਡ ਕ੍ਰਿਕਟ ਅਧਿਕਾਰੀ ਖਵਾਜ਼ਾ ਦੇ ਇਸ ਫੈਸਲੇ ਤੋਂ ਬਹੁਤ ਨਿਰਾਸ਼ ਹੋਏ। ਬਹੁਤ ਸਾਰੇ ਖਿਡਾਰੀ ਹਨ ਜੋ ਸਿਰਫ ਕੁਈਨਜ਼ਲੈਂਡ ਲਈ ਖੇਡਣਾ ਚਾਹੁੰਦੇ ਨੇ। ਜੋ ਡੇਵਿਸ ਨੇ ਕਿਹਾ ਕਿ ਮੈਨੂੰ ਉਮੀਦ ਹੈ ਕਿ ਉਹ ਫਾਈਨਲ ਲਈ ਉਪਲਬਧ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਉਸਮਾਨ ਖਵਾਜ਼ਾ ਨੂੰ ਲੈ ਕੇ ਹੰਗਾਮਾ ਹੋ ਰਿਹਾ ਹੈ ਕਿਉਂਕਿ ਨਾਥਨ ਲਿਓਨ ਐਫ ਵਨ ਦੌੜ ਵੇਖਣ ਗਏ ਸੀ, ਯਾਨੀ ਕਿ ਐਫ ਵਨ ਰੇਸ, ਪਰ ਉਹਨਾਂ ਬਾਰੇ ਕੋਈ ਸਵਾਲ ਨਹੀਂ ਪੁੱਛਿਆ ਗਿਆ। ਨਾਥਨ ਲਿਓਨ ਨੇ ਕੰਮ ਦੇ ਬੋਝ ਦਾ ਹਵਾਲਾ ਦਿੰਦੇ ਹੋਏ ਘਰੇਲੂ ਕ੍ਰਿਕਟ ਤੋਂ ਦੂਰ ਰਹਿਣ ਦਾ ਫੈਸਲਾ ਕੀਤਾ ਸੀ। ਦੂਜੇ ਪਾਸੇ ਜੇਕਰ ਖਵਾਜਾ ਮੈਚ ਨਹੀਂ ਖੇਡਦਾ ਸੀ ਤਾਂ ਇਸ ਤੇ ਹੰਗਾਮਾ ਹੁੰਦਾ ਸੀ। ਉਸਮਾਨ ਖਵਾਜਾ ਦਾ ਸ਼੍ਰੀਲੰਕਾ ਦਾ ਆਖਰੀ ਦੌਰਾ ਸ਼ਾਨਦਾਰ ਰਿਹਾ। ਹਾਲਾਂਕਿ ਇਸ ਤੋਂ ਪਹਿਲਾਂ ਉਹ ਭਾਰਤ ਵਿਰੁੱਧ ਬਾਰਡਰ ਗਵਾਸਕਰ ਟਰਾਫੀ ਵਿੱਚ ਕੁਝ ਖਾਸ ਨਹੀਂ ਦਿਖਾ ਸਕੇ, ਪਰ ਇਸ ਦੇ ਬਾਵਜੂਦ ਕ੍ਰਿਕਟ ਆਸਟ੍ਰੇਲੀਆ ਨੇ ਉਸ ਤੇ ਭਰੋਸਾ ਜਤਾਇਆ। ਹੁਣ ਉਸ ਦੇ ਜੂਨ ਵਿੱਚ ਦੱਖਣੀ ਅਫਰੀਕਾ ਵਿਰੁੱਧ ਵਿਸ਼ਵ ਟੈਸਟ ਚੈਂਪੀਅਨਸ ਫਾਈਨਲ ਵਿੱਚ ਆਸਟ੍ਰੇਲੀਆ ਲਈ ਖੇਡਣ ਦੀ ਪੂਰੀ ਉਮੀਦ ਹੈ।
ਤਾਂ ਹਾਲ ਦੀ ਘੜੀ Australia News Bulletin ਵਿੱਚ ਇੰਨਾ ਹੀ। ਜਲਦ ਹੋਵੇਗੀ ਮੁਲਾਕਾਤ ਨਵੀਆਂ ਤੇ ਤਾਜ਼ੀਆਂ ਖਬਰਾਂ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।